ਚਾਰ ਬਾਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਨਾਬਾਲਗ ਲੜਕੀ ਨੇ ਥਾਣਾ ਸਿਟੀ ਬਰਨਾਲਾ ਵਿਖੇ ਆਪਣਾ ਬਿਆਨ ਦਰਜ ਕਰਾਇਆ ਸੀਗਾ, ਜਿਹਦੇ ਵਿੱਚ ਇਹਨੇ ਦੱਸਿਆ ਕਿ ਇਹਦੀ ਉਮਰ ਸਤਾਰਾਂ ਸਾਲ ਆ ਅਤੇ ਇਹ ਇੰਸਟਾਗ੍ਰਾਮ ਦੇ ਉੱਤੇ ਇੱਕ ਗੁਰਨਾਮ ਸਿੰਘ, ਜੋ ਕਿ ਕੋਟਲੀ ਕੋਕਾ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹਦੇ ਨਾਲ ਇਹਦੀ ਇੰਸਟਾਗ੍ਰਾਮ ਦੇ ਉੱਤੇ ਦੋਸਤੀ ਹੋ ਗਈ ਸੀ। ਇਹ ਕਾਫੀ ਸਮਾਂ ਇੱਕ ਦੂਜੇ ਨਾਲ ਸੰਪਰਕ ਦੇ ਵਿੱਚ ਰਹੇ। ਉਸ ਤੋਂ ਬਾਅਦ ਇਹਦੀ ਇੱਕ ਸਹੇਲੀ ਸੀ, ਜਿਹਦੀ ਕਿ ਚੌਵੀ ਸਾਲ ਉਮਰ ਹੈ। ਉਹ ਸਹੇਲੀ ਦੀ ਜਿਹੜੀ ਦੋਸਤੀ ਹੈ, ਉਹ ਗੁਰਨਾਮ ਸਿੰਘ ਦਾ ਇੱਕ ਕਜ਼ਨ ਹੈ ਕਰਨ ਸਿੰਘ, ਉਹਦੇ ਨਾਲ ਹੋ ਗਈ ਸੀ। ਸੋ ਇਹ ਜਿਹੜੇ ਦੋਨੇ ਕੁੜੀਆਂ ਉਹਨਾਂ ਦੋਨਾਂ ਮੁੰਡਿਆਂ ਦੇ ਨਾਲ ਕੁਝ ਸਮਾਂ ਜਿਹੜਾ ਔਨਲਾਈਨ ਸੰਪਰਕ ਦੇ ਵਿੱਚ ਰਹੀਆਂ, ਇਹਨਾਂ ਦੀ ਦੋਸਤੀ ਰਹੀ। ਫਿਰ ਇਹਨਾਂ ਨੇ ਮਿਲਣ ਦਾ ਪ੍ਰੋਗਰਾਮ ਬਣਾ ਲਿਆ। ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਬਰਨਾਲੇ ਆਏ ਸੀ। ਬਰਨਾਲੇ ਇਹਨਾਂ ਨੇ ਬੱਸ ਸਟੈਂਡ ਦੇ ਕੋਲੇ ਹੋਟਲ ਬੀ ਟਾਊਨ ਹੈ, ਉਹਦੇ ਵਿੱਚ ਇਹਨਾਂ ਨੇ ਦੋ ਕਮਰੇ ਜਿਹੜਾ ਕਿਰਾਏ 'ਤੇ ਲਏ ਅਤੇ ਉੱਥੇ ਰਾਤ ਰਹੇ। ਅਤੇ ਜਿਹੜੇ ਦੋਨੋਂ ਮੁੰਡੇ ਸੀ, ਗੁਰਨਾਮ ਸਿੰਘ ਅਤੇ ਕਰਨ ਸਿੰਘ, ਇਹਨਾਂ ਨੇ ਇਹਨਾਂ ਦੋਨਾਂ ਕੁੜੀਆਂ ਨੇ ਨਾਲ, ਜਿਨ੍ਹਾਂ ਵਿੱਚੋਂ ਇੱਕ ਕੁੜੀ ਨਾਬਾਲਗ ਸੀ, ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੇ ਇਹਨਾਂ ਨਾਲ ਸੰਬੀ ਸਰੀਰਕ ਸੰਬੰਧ ਬਣਾਏ ਅਤੇ ਸਵੇਰੇ ਇਹ ਇਹਨਾਂ ਨੂੰ ਬਿਨਾਂ ਦੱਸੇ ਉੱਥੋਂ ਚਲੇ ਗਏ। ਸੋ ਇਹ ਜਿਹੜਾ ਬਿਆਨ ਸੀ, ਇਹਦੇ ਆਧਾਰ ਦੇ ਉੱਤੇ ਐਫ ਆਈ ਆਰ ਨੰਬਰ ਪੰਜ ਸੌ ਛਪੰਜਾ ਦੋ ਹਜ਼ਾਰ ਪੱਚੀ ਥਾਣਾ ਸਿਟੀ ਬਰਨਾਲਾ ਅਧੀਨ ਧਾਰਾ ਛੇ ਪੋਕਸੋ ਐਕਟ ਅਤੇ ਪੈਂਹਠ ਦੋ ਬੀ ਐਨ ਐਸ ਦਰਜ ਕਰ ਲਈ ਗਈ ਆ ਅਤੇ ਫਰਦਰ ਇਹਨਾਂ ਨੂੰ ਜਲਦੀ ਅਸੀਂ ਜਿਹੜਾ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨਿਆਂ ਤੇ ਮਾਮਲਾ ਦਰਜ ਹੋਇਆ ਜੀ ਸਰ?
ਹੁਣ ਤੱਕ ਜਿਹੜੇ ਇਹ ਦੋ ਤਾਂ ਮੇਨ ਦੋਸ਼ੀ ਜਿਹੜਾ ਹੈਗੇ ਆ, ਗੁਰਨਾਮ ਸਿੰਘ ਵਾਸੀ ਕੋਟਲੀ ਕੋਕਾ ਅਤੇ ਅੱਗੇ ਇਹਦਾ ਕਜ਼ਨ ਹੈ ਕਰਨ ਸਿੰਘ, ਇਹਦੇ ਉੱਤੇ ਐਫ ਆਈ ਆਰ ਦਰਜ ਹੋਈ ਆ ਅਤੇ ਫਰਦਰ ਜਿਹੜੀ ਤਫਤੀਸ਼ ਆ, ਉਹਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਇਹ ਹੋਟਲ ਦੀ ਮੈਨੇਜਮੈਂਟ ਹੈ, ਉਹਨਾਂ ਨੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਏਜ ਵੈਰੀਫਾਈ ਕੀਤੇ ਬਿਨਾਂ ਇਹਨਾਂ ਨੇ ਕਮਰਾ ਦਿੱਤਾ। ਸੋ ਉਹਨਾਂ ਦੀ ਨੌਲੇਜ ਵਿੱਚ ਸੀਗਾ ਕਿ ਇੱਕ ਨਾਬਾਲਗ ਲੜਕੀ ਦੇ ਨਾਲ ਇੱਥੇ ਸਰੀਰਕ ਸੰਬੰਧ ਬਣਾਏਗਾ, ਤਾਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੋਟਲ ਬੀ ਟਾਊਨ ਦਾ ਮਾਲਕ ਹੈ ਅੰਮ੍ਰਿਤਪਾਲ ਸਿੰਘ ਵਾਸੀ ਰਾਏਕੋਟ, ਉਹਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਨੋਮੀਨੇਟ। ਚਾਰ ਬਾਰਾਂ ਦੋ ਹਜ਼ਾਰ ਪੱਚੀ ਨੂੰ ਇੱਕ ਨਾਬਾਲਗ ਲੜਕੀ ਨੇ ਥਾਣਾ ਸਿਟੀ ਬਰਨਾਲਾ ਵਿਖੇ ਆਪਣਾ ਬਿਆਨ ਦਰਜ ਕਰਾਇਆ ਸੀਗਾ, ਜਿਹਦੇ ਵਿੱਚ ਇਹਨੇ ਦੱਸਿਆ ਕਿ ਇਹਦੀ ਉਮਰ ਸਤਾਰਾਂ ਸਾਲ ਆ ਅਤੇ ਇਹ ਇੰਸਟਾਗ੍ਰਾਮ ਦੇ ਉੱਤੇ ਇੱਕ ਗੁਰਨਾਮ ਸਿੰਘ, ਜੋ ਕਿ ਕੋਟਲੀ ਕੋਕਾ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹਦੇ ਨਾਲ ਇਹਦੀ ਇੰਸਟਾਗ੍ਰਾਮ ਦੇ ਉੱਤੇ ਦੋਸਤੀ ਹੋ ਗਈ ਸੀ। ਇਹ ਕਾਫੀ ਸਮਾਂ ਇੱਕ ਦੂਜੇ ਨਾਲ ਸੰਪਰਕ ਦੇ ਵਿੱਚ ਰਹੇ। ਉਸ ਤੋਂ ਬਾਅਦ ਇਹਦੀ ਇੱਕ ਸਹੇਲੀ ਸੀ, ਜਿਹਦੀ ਕਿ ਚੌਵੀ ਸਾਲ ਉਮਰ ਹੈ। ਉਹ ਸਹੇਲੀ ਦੀ ਜਿਹੜੀ ਦੋਸਤੀ ਹੈ, ਉਹ ਗੁਰਨਾਮ ਸਿੰਘ ਦਾ ਇੱਕ ਕਜ਼ਨ ਹੈ ਕਰਨ ਸਿੰਘ, ਉਹਦੇ ਨਾਲ ਹੋ ਗਈ ਸੀ। ਸੋ ਇਹ ਜਿਹੜੇ ਦੋਨੇ ਕੁੜੀਆਂ ਉਹਨਾਂ ਦੋਨਾਂ ਮੁੰਡਿਆਂ ਦੇ ਨਾਲ ਕੁਝ ਸਮਾਂ ਜਿਹੜਾ ਔਨਲਾਈਨ ਸੰਪਰਕ ਦੇ ਵਿੱਚ ਰਹੀਆਂ, ਇਹਨਾਂ ਦੀ ਦੋਸਤੀ ਰਹੀ। ਫਿਰ ਇਹਨਾਂ ਨੇ ਮਿਲਣ ਦਾ ਪ੍ਰੋਗਰਾਮ ਬਣਾ ਲਿਆ। ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਬਰਨਾਲੇ ਆਏ ਸੀ। ਬਰਨਾਲੇ ਇਹਨਾਂ ਨੇ ਬੱਸ ਸਟੈਂਡ ਦੇ ਕੋਲੇ ਹੋਟਲ ਬੀ ਟਾਊਨ ਹੈ, ਉਹਦੇ ਵਿੱਚ ਇਹਨਾਂ ਨੇ ਦੋ ਕਮਰੇ ਜਿਹੜਾ ਕਿਰਾਏ 'ਤੇ ਲਏ ਅਤੇ ਉੱਥੇ ਰਾਤ ਰਹੇ। ਅਤੇ ਜਿਹੜੇ ਦੋਨੋਂ ਮੁੰਡੇ ਸੀ, ਗੁਰਨਾਮ ਸਿੰਘ ਅਤੇ ਕਰਨ ਸਿੰਘ, ਇਹਨਾਂ ਨੇ ਇਹਨਾਂ ਦੋਨਾਂ ਕੁੜੀਆਂ ਨੇ ਨਾਲ, ਜਿਨ੍ਹਾਂ ਵਿੱਚੋਂ ਇੱਕ ਕੁੜੀ ਨਾਬਾਲਗ ਸੀ, ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੇ ਇਹਨਾਂ ਨਾਲ ਸੰਬੀ- ਸਰੀਰਕ ਸੰਬੰਧ ਬਣਾਏ ਤੇ ਸਵੇਰੇ ਇਹ ਇਹਨਾਂ ਨੂੰ ਬਿਨਾਂ ਦੱਸੇ ਉੱਥੋਂ ਚਲੇ ਗਏ। ਸੋ ਇਹ ਜਿਹੜਾ ਬਿਆਨ ਸੀ, ਇਹਦੇ ਆਧਾਰ ਦੇ ਉੱਤੇ ਐਫ ਆਈ ਆਰ ਨੰਬਰ ਪੰਜ ਸੌ ਛਪੰਜਾ ਦੋ ਹਜ਼ਾਰ ਪੱਚੀ ਥਾਣਾ ਸਿਟੀ ਬਰਨਾਲਾ ਅਧੀਨ ਧਾਰਾ ਛੇ ਪੋਕਸੋ ਐਕਟ ਤੇ ਪੈਂਹਠ ਦੋ ਬੀ ਐਨ ਐਸ ਦਰਜ ਕਰ ਲਈ ਗਈ ਆ ਤੇ ਫਰਦਰ ਇਹਨਾਂ ਨੂੰ ਜਲਦੀ ਅਸੀਂ ਜਿਹੜਾ ਗ੍ਰਿਫਤਾਰ ਕਰ ਲਾਂਗੇ।
ਸਰ, ਕਿੰਨਿਆਂ ਤੇ ਮਾਮਲਾ ਦਰਜ ਹੋਇਆ ਜੀ ਸਰ?
ਹੁਣ ਤੱਕ ਜਿਹੜੇ ਇਹ ਦੋ ਤਾਂ ਮੇਨ ਦੋਸ਼ੀ ਜਿਹੜਾ ਹੈਗੇ ਆ ਗੁਰਨਾਮ ਸਿੰਘ ਵਾਸੀ ਕੋਟਲੀ ਕੋਕਾ ਤੇ ਅੱਗੇ ਇਹਦਾ ਕਜ਼ਨ ਹੈ ਕਰਨ ਸਿੰਘ, ਇਹਦੇ ਉੱਤੇ ਐਫ ਆਈ ਆਰ ਦਰਜ ਹੋਈ ਆ ਤੇ ਫਰਦਰ ਜਿਹੜੀ ਤਫਤੀਸ਼ ਆ ਉਹਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਇਹ ਹੋਟਲ ਦੀ ਮੈਨੇਜਮੈਂਟ ਹੈ, ਉਹਨਾਂ ਨੇ ਇਹਨਾਂ ਨੂੰ ਜਿਹੜਾ ਇਹਨਾਂ ਦੀ ਏਜ ਵੈਰੀਫਾਈ ਕੀਤੇ ਬਿਨਾਂ ਇਹਨਾਂ ਨੇ ਕਮਰਾ ਦਿੱਤਾ। ਸੋ ਉਹਨਾਂ ਦੀ ਨੌਲੇਜ ਵਿੱਚ ਸੀਗਾ ਕਿ ਇੱਕ ਨਾਬਾਲਗ ਲੜਕੀ ਦੇ ਨਾਲ ਇੱਥੇ ਸਰੀਰਕ ਸੰਬੰਧ ਬਣਾਏਗਾ, ਤਾਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੋਟਲ ਬੀ ਟਾਊਨ ਦਾ ਮਾਲਕ ਹੈ ਅੰਮ੍ਰਿਤਪਾਲ ਸਿੰਘ ਵਾਸੀ ਰਾਏਕੋਟ, ਉਹਨੂੰ ਵੀ ਇਸ ਐਫ ਆਈ ਆਰ ਦੇ ਵਿੱਚ ਨੋਮੀਨੇਟ ਕਰ ਦਿੱਤਾ ਗਿਆ। ਜਲਦੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।